ਲਿਵਿੰਗ ਇੰਡੀਆ ਟੀਮ ਦਾ ਜਿਵੇਂ ਕਿ ਤੁਹਾਨੂੰ ਹਰ ਪਲ ਦੀ ਖਬਰ ਨਕੋਦਰ ਦੀ ਦਿਖਾਈ ਚਾਰੀਆ ਜੇਕਰ ਗੱਲ ਕਰੀਏ 2024 ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜਾ ਪੁਲਿਸ ਵੱਲੋਂ ਇੱਕ ਜਿਹੜੀ ਹੈਗੀ ਆ ਤਿਆਰੀ ਖਿੱਚ ਲਈ ਗਈ ਆ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਜਿਹੜੀ VSF ਹੈਗੀ ਆ ਉਹ ਵੀ ਜਿਹੜੀ ਹੈਗੀ ਅੱਜ 플ੈਂਗ ਮਾਰਚ ਦੇ ਵਿੱਚ ਜਿਹੜੀ ਸ਼ਾਮਲ ਹੋਵੇਗੀ ਅਤੇ SSP ਜਲੰਧਰ ਦੇ ਹਾਤੀ ਜਿਹੜੇ ਨੇ ਅੰਕੁਰ ਗੁਪਤਾ ਜੀ ਅਤੇ ਮਾਨਚੂ ਗੁਪਤਾ ਜੀ ਡੀਸੀ ਸਾਹਿਬ ਜਲੰਧਰ ਜਿਹੜੇ ਹੈਗੇ ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਜੜੀਆਂ ਜੜੀਆਂ ਹੈਗੀਆਂ ਲੋਕਾਂ ਨੂੰ ਜੜੀ ਹੈਗੀ ਆ ਕੀ ਸੰਚੇਤ ਕਰਨਾ ਚਾਹੁੰਦੇ ਨੇ ਕੀ ਜੜੀ ਐਪੀਲ ਕਰਨਾ ਚਾਹੁੰਦੇ ਨੇ ਕੈਮਰਾ ਪਰਸਨ ਨਾਲ ਪਨੀਤਰਾ ਡਾ ਲਿਵਗਡੇਆ ਨਿਊਜ਼ ਨਕੋਤਾ ਇਸ ਬਾਰੇ ਹੈ ਨਾ ਕਿ ਆਪਾਂ ਇਹਨੇ 20 ਲਈ ਰੱਖਿਆ ਗਿਆ ਹੈ ਨਾ ਆਪਣੇ ਸਿਟੀ ਦੇ ਸਦਰ ਦੇ ਏਰੀਆ ਦੇ ਵਿੱਚ ਤੇ ਜਿਹੜਾ 플ੈਗ ਮਾਰਚ ਹਿੰਦੀ ਹਿੰਦੀ ਵਿੱਚ ਮਿਤਾਏ ਹੈ ਪੰਜਾਬੀ ਵਿੱਚ ਸਮਝਤੇ ਹੈ ਹਿੰਦੀ ਵਿੱਚ ਬਤਾ ਦੇ ਹਿੰਦੀ ਚ ਦੱਸੋ तो आज हम जो सिटी और सदर नकोद्र का एरिया है उसमें फ्लैग मार्च होता है वो ये होता है कि जो लोग हैं जो वोटर हैं जैसे अब इलेक्शनें आ गई हैं अनाउंस हो गई हैं तो उनके मन में एक ये कॉन्फिडेंस हो कि हम अपनी निरपक्ष तरीके से अपनी वोट का इस्तेमाल कर सकते हैं ठीक है थीके? तो उसके लिए जो हमारी पंजाब पुलिस है वो भी हैं और साथ में अपने नाल अपने जोड़े पैरामिलिट्री की कंपनी भी आई है वो भी आप हमारे साथ आज फ्लैग मार्च करेंगे ਅੱਗੇ ਤੁਸੀਂ ਪੜ੍ਹਦੇ ਹੋ ਜੀ ਜੈ ਹਿੰਦ ਜੈ ਹਿੰਦ ਇਕੱਠੇ ਹੋਏ ਨੇ ਮੈਂ ਡੇਕੀ ਗੁਸ਼ਤ ਤੁਸੀਂ ਦਬਈ ਦਾ ਨੇ ਪੜ੍ਹਿਆ ਹੋਣਾ ਮੀਡੀਆ ਦੇ ਵਿੱਚ ਵੀ ਦੇਖਿਆ ਹੁੰਦਾ ਮੈਂ ਜੁਆਇਨ ਕੀਤਾ ਸੀ ਪਿਛਲੇ ਹਫ਼ਤੇ ਐਂਡ ਜੀ ਸਾਡੇ ਅਸਿਸਟੈਂਟ ਸਾਹਿਬ ਸਾਡੇ ਐਸਪੀ ਸਾਹਿਬ ਤੇ ਸਾਰੇ ਐਸਟੀਐਮ ਸਾਹਿਬ ਡੀਐਸਪੀ ਸਾਹਿਬ ਸਾਰੇ ਤੁਹਾਡੇ ਨਾਲ ਅਸੀਂ ਅੱਜ ਫਲੈਗ ਮਾਰਚ ਕਰਾਂਗੇ ਨਕੋਰਟਾ ਦੇ ਵਿੱਚ ਅੰਦਰ ਪੂਰੇ ਪੰਜਾਬ ਪੂਰੇ ਭਾਰਤ ਦੇ ਵਿੱਚ ਚੋਣ ਜਾਬਤਾ ਜਿਹੜਾ ਲੱਗਿਆ ਹੋਇਆ ਹੈ ਇਸ ਫਲੈਗ ਮਾਰਚ ਦਾ ਮੰਤਵ ਜਿਹੜਾ ਹੈਗਾ ਲੋਕਾਂ ਦੇ ਵਿੱਚ ਕਿਸੇ तरह ਦੀ ਕਿਸ ਤਰ੍ਹਾਂ ਦੀ ਇੰਟੀਮੀਡੇਸ਼ਨ ਨਹੀਂ ਜਾਵੇ ਹੈਗੀ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਪੈਦਾ ਕਰਨਾ ਹੈ ਕਿ ਸਾਰਾ ਪ੍ਰਸ਼ਾਸਨ ਤੁਹਾਡੇ ਸਿਓਮ ਨਾਲ ਸਾਡੇ ਬੀਐਸਐਫ ਦੇ ਜਵਾਨ ਨਾਲ ਹੈ ਪੁਲਿਸ ਦੇ ਜਵਾਨ ਨਾਲ ਹੈ ਸਾਡਾ ਸਾਰਾ ਪ੍ਰਸ਼ਾਸਨ ਇੱਥੇ ਹੈਗਾ ਉਹਨਾਂ ਦੇ ਵਿੱਚ ਅਨਸਰ ਹੈਗੇ ਜਿਨ੍ਹਾਂ ਦੇ ਮਨ 'ਚ ਇਹ ਚੀਜ਼ ਹੋਵੇ ਕਿ ਕੋਈ ਗੱਲ ਨਹੀਂ ਅਸੀਂ ਇਲੈਕਸ਼ਨ ਆਪਣੇ ਸਾਹਮਣੇ ਕਰਾਵਾਂਗੇ ਉਹਨਾਂ ਦੇ ਮਨ 'ਚ ਕੋਈ ਵੀ ਸ਼ਰਾਰਤ ਕਰਨ ਦਾ ਜਾਂ ਇਲੈਕਸ਼ਨ ਦੇ ਟਾਈਮ 'ਚ ਕਿਸੇ ਦੇ ਕੋਈ ਦਬਾਅ ਪਾਉਣ ਦਾ ਉਹ ਪਹਿ ਤੁਹਾਡਾ ਹੋਣਾ ਚਾਹੀਦਾ ਹੈ ਉਹਨਾਂ ਦੇ ਮਨ 'ਚ ਕਿ ਜੇ ਕੋਈ ਬੱਚੇ ਪਿੱਛੇ ਵਿੱਚ ਚੇਰਾ ਆਇਆ ਜਾਣ ਗਏ ਹੁਦਾ ਚਲ ਪੈਸੀ ਵੀ ਚਾਹਦਾ ਆ ਆਹ ਦੇਖ ਹਾਂ ਜੀ ਇਹ ਨੂੰ ਐਂਗਲੈਂਡ ਦੇ ਹਾਂਜੀ ਸਰ ਅੱਜ ਜੀ ਮੈਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨਕੋਦਰ ਦੇ ਵਿੱਚ ਪਹੁੰਚੇ ਨੇ ਸਾਡੀ ਸਾਰੀ ਟੀਮ ਐਸਪੀ ਸਾਹਿਬ ਸਾਡੇ ਐਸਟੀਐਮ ਸਾਹਿਬ ਡੀਐਸਪੀ ਸਾਹਿਬ ਅਸੀਂ ਆਪਣੇ ਫੋਰਸਸ ਨੂੰ ਨਾਲ ਲੈ ਕੇ ਹੁਣ ਨਕੋਰਦਾ ਦੇ ਵਿੱਚ ਫਲੈਗ ਮਾਰਚ ਕੱਢਣ ਲੱਗੇ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੂਰੇ ਭਾਰਤ ਦੇ ਵਿੱਚ ਜਿਹੜਾ ਚੋਣ ਜਾਬਤਾ ਲੱਗਿਆ ਹੋਇਆ ਤੇ ਸਾਡਾ ਇੱਕ ਮੰਤਵ ਸੀਗਾ ਕਿ ਅੱਜ ਇਹ ਤੇ ਫਲੈਗ ਮਾਰਚ ਕੱਢ ਕੇ ਲੋਕਾਂ ਨੂੰ ਸਾਡੇ ਜਿਹੜੇ ਆਮ ਵੋਟਰ ਆ ਉਹਨਾਂ ਨੂੰ ਇਹ ਮੈਸੇਜ ਦੇ ਦਈਏ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਪੈ ਜਾਂ ਦਬਾਅ ਸੈਂਦੂ ਲੋੜ ਨਹੀਂ ਹੈ ਜਦੋਂ VOTING ਕਰਨ ਨਾਲੇ ਕਈ ਵਾਰ ਦੇਖਣ ਜਾਂਦਾ ਹੈ ਕਿ ਚੋਣ ਜਾਬਤਾ ਲੱਗੇ ਹੋਣ ਦੇ ਬਾਵਜੂਦ ਤੇ ਸਾਡੇ ਸਾਰੇ ਪ੍ਰਬੰਧ ਹੋਣ ਦੇ ਬਾਵਜੂਦ ਕੁਝ ਅੰਸਰ ਜਿਹੜੇ ਨੇ ਉਹ ਚੋਣ ਜਾਬਤਾ ਦੀ ਉਲੰਘਣਾ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਸਾਡਾ 플ੈਗਮਾਰਕ ਤੋਂ ਇਹੀ ਮੈਸੇਜ ਹੈ ਕਿ ਪ੍ਰਸ਼ਾਸਨ ਸਾਡਾ ਜਿਹੜਾ ਸਿਵਲ ਪ੍ਰਸ਼ਾਸਨ ਹੈ ਪੰਜਾਬ ਪੁਲਿਸ ਦੇ ਸਹਿਯੋਗ ਨਾਲ ਸਾਡੀ ਜਿਹੜੀ ਪੀਐਸਐਫ ਦੀ ਕੰਪਨੀ ਆਈ ਹੈ ਉਹਨਾਂ ਦੇ ਸਹਿਯੋਗ ਨਾਲ ਅਸੀਂ ਕਿਸੇ ਵੀ ਤਰ੍ਹਾਂ ਦੀ ਚੋਣ ਜਾਬਤੇ ਦੀ ਉਲੰਘਣਾ ਨਹੀਂ ਹੋਣ ਦੇਵਾਂਗੇ ਤੇ ਸਾਡੇ ਜਿਹੜੇ ਇਲੈਕਸ਼ਨ ਹੋਣਿਆ ਜਲੰਧਰ ਦੇ ਵਿੱਚ ਪੂਰੀ ਤਰ੍ਹਾਂ ਨਿਰਪੱਖ ਹੋਣ ਲਈ ਪੂਰੀ ਤਰ੍ਹਾਂ ਸਾਫ਼ ਸੁਥਰਾ ਟੰਗਾ ਸਰ ਸੋਸ਼ਲ ਮੀਡੀਆ ਤੇ ਵੀ ਨਿਗਰਖੀ ਜਾ ਰਹੀ ਹੈਗੀ ਬਿਲਕੁਲ ਜੀ ਸਾਡੀ ਸੋਸ਼ਲ ਮੀਡੀਆ ਦੀ ਟੀਮ ਹੁੰਦੀ ਹੈ ਕਿ ਸਾਡਾ ਇੱਕ ਪ੍ਰੋਪਰ ਇੱਕ ਸੈੱਲ ਬਣਿਆ ਹੋਇਆ ਹੈ ਸੋਸ਼ਲ ਮੀਡੀਆ ਤੇ ਵੀ ਕਿਸੇ ਤਰ੍ਹਾਂ ਦਾ ਜੋ ਚੋਣ ਪ੍ਰਚਾਰ ਹੁੰਦਾ ਹੈ ਸਾਡੀ ਸਾਰਿਆਂ ਨੂੰ ਤੁਹਾਡੇ ਨਾਲ ਹੀ ਬੇਨਤੀ ਹੈ ਕੋਈ ਤੁਸੀਂ ਆਪਣਾ ਚੋਣ ਪ੍ਰਚਾਰ ਕਰਨਾ ਹੈ ਤਾਂ ਸਾਡੇ ਤੋਂ ਨਿਊ ਪਰਮਿਸ਼ਨ ਲੈ ਕੇ ਸਾਡੇ ਸਾਰ ਹਰ ਕੰਸਟੀਟੂਐਂਸੀ ਚ ਜਿਹੜਾ ਇੱਕ ਸੈੱਲ ਬਣਿਆ ਹੋਇਆ ਹੈ ਪਰਮਿਸ਼ਨ ਦਾ ਉਤੋਂ ਪਰਮਿਸ਼ਨ ਲੈ ਕੇ ਤੁਸੀਂ ਆਪਣਾ ਸੋਸ਼ਲ ਮੀਡੀਆ ਤੇ ਵੀ ਪ੍ਰਚਾਰ ਕਰ ਸਕਦੇ ਹੋ ਪਰ ਕੋਈ ਇਸ ਤਰ੍ਹਾਂ ਦਾ ਪ੍ਰਚਾਰ ਨਾ ਕਰੇ ਜੋ ਕਿਸੇ ਦੇ ਧਰਮ ਜਾਤੀ ਨਾਲ ਸੰਬੰਧਿਤ ਹੋਵੇ ਉਹਨਾਂ ਨੂੰ ਕਿਸੇ ਤਰ੍ਹਾਂ ਨਾਲ ਠੇਸ ਪਹੁੰਚਾਉਂਦਾ ਹੋਵੇ ਇਸ ਤੋਂ ਅੱਗੇ ਵਿਚਾਰਾਂ ਹੈ ਸਰ ਨਕੋਦਰ ਇਲਾਕੇ ਦੇ ਵਿੱਚ ਕਿੰਨੀਆਂ ਕੰਪਨੀਆਂ ਦਾ ਨਾਸ ਹੋ ਚੁੱਕਿਆ ਹੈ ਸਾਡੀ ਜੀ ਮੈਂ ਆਪਣੇ ਐਸਐਸਪੀ ਸਾਹਿਬ ਨੂੰ ਕਹਾਂਗਾ ਕਿ ਜਿੰਨੀ ਵੀ ਫੋਰਸ ਦੀ ਡਿਪਲੋਇਮੈਂਟ ਹੋਈ ਹੈ ਇਹ ਲੈਟਰ ਤਰੀਕੇ ਨਾਲ ਜਾਣਕਾਰੀ ਹਾਂਜੀ ਸਰ ਪਰ ਕੋ ਸਪੈਸ਼ਲ ਨਾਕੇ ਵੀ ਲਾਏ ਜਾਣਗੇ ਜੇ ਦੌਰਾਨ ਬਹੁਤ ਹੋਰ ਕੀ ਮੈਂ ਦੱਸਣਾ ਚਾਹਾਂਗਾ ਇਹਦੇ ਵੱਲੋਂ ਕਿ ਜਿਹੜੀ ਸਾਡੇ ਕੋਲ ਪੈਰਾਮਿਲਟਰੀ ਫੋਰਸ ਦੀ ਕੰਪਨੀ ਆਲਰੇਡੀ ਆ ਗਈ ਹੈ ਤੁਸੀਂ ਦੇਖ ਵੀ ਰਹੇ ਹੋ ਬੀਐਸਐਫ ਦੀ ਕੰਪਨੀ ਆ ਗਈ ਹੈ ਬਾਕੀ ਜਿਹੜੇ ਸਾਡੇ ਐਡੀਸ਼ਨਲ ਰਿਸੋਰਸਸ ਨੇ ਪੰਜਾਬ ਪੁਲਿਸ ਦੇ ਅਸੀਂ ਉਹ ਵੀ ਮੋਬਾਈਲਾਈਜ਼ ਕਰ ਲਈ ਹੈਗੇ ਆਂ ਤੇ ਜਿਹੜੇ ਸਾਡੇ ਨਾਕਾਬੰਦੀ ਜੀ ਚੱਲ ਰਹੀਆਂ ਨੇ ਤੋਂ ਵੀ ਹਾਈ ਟੈਕ ਨਾਕਾ ਫਲੋਰ ਹੈਗਾ ਆਪਣਾ ਕੋਕਪੁਰ ਸਾਈਡ ਤੇ ਰੇਸ਼ੀਆ ਹੈਗਾ ਤੇ ਅਦਰ ਸ਼ਾਕੋਰਤਨੀ ਵੀ ਜਿਹੜਾ ਕਾਮਾਪਤਨ ਵਾਲਾ ਪੁਲ ਹੈ ਸੋ ਉਸ ਤੇ ਆਲਰੇਡੀ ਸਾਡੀ ਨਾਕਾਬੰਦੀ ਚੱਲ ਰਹੀ ਹੈ ਤੇ ਜਿਹੜੀ ਇਸ ਤੋਂ ਇਲਾਵਾ ਜਿਹੜੀ ਸਾਡੀਆਂ ਜੁਆਇੰਟ ਟੀਮਾਂ ਨੇ ਫਲਾਈਂਗ ਸਕਵਡ ਟੀਮਾਂ ਉਹ ਵੀ ਆਪਰੇਸ਼ਨਲ ਹੈਗੀਆਂ ਨੇ ਉਹ ਵੀ ਪੈਟਰੋਲਿੰਗ ਕਰਦੀ ਰਹਿੰਦੀਆਂ ਨੇ ਜਿੱਦੀ ਕਿ ਸਿੱਧੀ ਫੀਡਬੈਕ ਸਾਨੂੰ ਫੀਡ ਵੀ ਆਉਂਦੀ ਹੈਗੀ ਲਾਈਵ ਫੀਡ ਸੋ ਅਸੀਂ ਪੂਰੇ ਤਰ੍ਹਾਂ ਜੁਆਇੰਟ ਜੁਆਇੰਟਲੀ ਪੁਲਿਸ ਤੇ ਸਿਵਲ ਪ੍ਰਸ਼ਾਸਨ ਜਿਹੜਾ ਹੈਗਾ ਪੂਰੀ ਤਰ੍ਹਾਂ ਮੁਸਤੈਦ ਹੈਗੇ ਤੇ ਸਾਡੀ ਪੂਰੀ ਨਜ਼ਰ ਹੈਗੀ ਹੈ ਏਰੀਆ ਦੇ ਵਿੱਚ ਤੇ ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਵੀ ਕੀਤੀ ਜਾ ਸਰ ਪਬਲਿਕ ਨੂੰ ਕੀ ਮੈਸੇਜ ਹੈ ਪਬਲਿਕ ਨੂੰ ਜਿਵੇਂ ਡੀ ਸਾਹਿਬ ਨੇ ਕਿਹਾ ਮੈਸੇਜ ਇਹ ਹੀ ਹੈ ਜਿਹੜੇ ਆਮ ਲੋਕ ਹੀ ਹੈਗੇ ਆ ਉਹਨਾਂ 'ਚ ਅਸੀਂ ਕੌਨਫੀਡੈਂਸ ਵੱਧ ਤੋਂ ਵੱਧ ਬਣਾਉਣਾ ਚਾਹੁੰਦੇ ਹਗੇ ਤੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਚੇਤਾਵਨੀ ਹੈਗੀ ਹੈ ਮਾਰਨਿੰਗ ਵੀ ਹੈ ਵੀ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਾ ਕਰਨ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾਵੇਗੀ ਆ ਜੀ